ਮੈਂ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਵੀ ਇੱਕ ਥਾਰ ਵਾਲੀ ਬੀਬੀ ਨਹੀਂ, ਇੱਥੇ ਬਹੁਤ ਨੇ ਜਿਨ੍ਹਾਂ ਦਾ ਲਿਵਿੰਗ ਸਟੈਂਡਰਡ ਹੈ ਜਿਹੜਾ ਇੰਨਾ ਉੱਚਾ ਹੈ, ਕਿਸੇ ਆਈਜੀ ਡੀਆਈਜੀ ਦਾ ਨਹੀਂ ਹੋਣਾ। ਲਾਲਚ ਵੱਸ ਪੈ ਕੇ ਇਹ ਲੋਕ ਮਤਲਬ ਆਪਣੀਆਂ ਜੇਬਾਂ ਭਰਨ ਲੱਗੇ ਹੋਏ ਨੇ ਤੇ ਮੁਲਾਜ਼ਮਾਂ ਰਾਹੀਂ ਇਹ ਕਿਸੇ ਨਾ ਕਿਸੇ ਤਰੀਕੇ ਲੈ ਰਹੇ ਨੇ। ਹੁਣ ਇੱਥੇ ਤੱਕ ਹੋਇਆ ਹੋਇਆ ਵੀ ਜਿਹੜਾ ਮੁਲਾਜ਼ਮ ਇਹਨਾਂ ਦੇ ਕਹਿਣੇ ਤੋਂ ਬਾਹਰ ਆਉਂਦਾ, ਉਹਨੂੰ ਸਸਪੈਂਡ ਕਰ ਦਿੰਦੇ, ਲਗਾਉਂਦੇ ਨੇ। ਕਈ ਵਾਰੀ ਤਾਂ ਇੱਥੇ ਤੱਕ ਹੁੰਦਾ ਹੈ, ਇੱਕ ਮੈਨੂੰ ਕੇਸ ਦਾ ਪਤਾ, ਮੈਂ ਹੁਣ ਇੱਥੇ ਬੋਲਣਾ ਨਹੀਂ ਚਾਹੁੰਦਾ, ਵੀ ਇੱਕ 20 ਕਿਲੋ ਹੈਰੋਇਨ ਫੜੀ ਸੀਗੀ ਲੁਧਿਆਣੇ, 18 ਜਾਂ 20 ਕਿਲੋ ਸੀ। ਉਹ ਬੰਦਾ ਮੁਲਜ਼ਮ ਵੀ ਜੇਲ੍ਹ 'ਚ ਜਾ ਕੇ ਆਇਆ ਰਹਿ ਗਿਆ ਕੋਈ 90 ਦਿਨ ਦੇ ਕਰੀਬ। ਉਹਦੇ 'ਚ ਜਦੋਂ ਉਹਦਾ ਰਿਜ਼ਲਟ ਆਇਆ ਤਾਂ ਆਟਾ ਨਿਕਲਿਆ ਕਣਕ ਦਾ। ਜਿਹੜੇ ਥਾਣੇਦਾਰ ਨੇ ਉਹ ਪਰਚਾ ਦਰਜ ਕੀਤਾ, ਉਹਦੇ ਖਿਲਾਫ ਕਿਉਂ ਨਹੀਂ ਕਾਰਵਾਈ ਕੀਤੀ? ਅਸਲ ਵਿੱਚ ਇਹ ਅਫਸਰ ਨੇ ਜਿਹੜੇ ਨਾ, ਜਿਹੜੇ ਆਈਪੀਐਸ ਅਫਸਰ ਆਉਂਦੇ ਨੇ, ਪੀਪੀਐਸ ਡਾਇਰੈਕਟ ਆਉਂਦੇ ਨੇ ਜਾਂ ਸਬ ਇੰਸਪੈਕਟਰ ਡਾਇਰੈਕਟ ਆਉਂਦੇ ਨੇ, 10 ਸਾਲ ਤਾਂ ਇਹਨਾਂ ਨੂੰ ਜ਼ਿਲ੍ਹੇ 'ਚ ਨਹੀਂ ਵੜਨ ਦੇਣਾ ਚਾਹੀਦਾ, ਤਾਂ ਕਿ ਇਹਨਾਂ ਦਾ ਜਿਹੜਾ ਮਤਲਬ ਹੈ ਨਾ, ਉਹ ਹੰਕਾਰ ਡਾਊਨ ਹੋ ਜਾਵੇ, ਆਮ ਲੋਕਾਂ ਦੀ ਇਹ ਗੱਲ ਸਮਝਣ ਲੱਗ ਜਾਣ। ਹੁਣ ਇਹਨਾਂ ਦੀ ਆਮ ਲੋਕਾਂ ਨੂੰ ਤਾਂ ਗੱਲ ਹੀ ਨਹੀਂ ਸਮਝ ਆਉਂਦੀ।
ਸਾਥੀਓ, ਤੁਹਾਡਾ ਸਾਡੇ ਚੈਨਲ ਮੂਕ ਪੀਪਲ ਤੇ ਸਵਾਗਤ ਹੈ। ਅੱਜ ਅਸੀਂ ਫਿਰ ਇੱਕ ਪੰਜਾਬ ਦੇ ਨਾਲ ਸੰਬੰਧਿਤ ਵੱਡਾ ਸਬਜੈਕਟ, ਵੱਡਾ ਵਿਸ਼ਾ ਲੈ ਕੇ ਆਏ ਹਾਂ, ਜੋ ਪੰਜਾਬ ਦੀ ਜਵਾਨੀ, ਪੰਜਾਬ ਦੇ ਭਵਿੱਖ ਔਰ ਪੰਜਾਬ ਦੇ ਲੋਕਾਂ ਨਾਲ ਸੰਬੰਧਿਤ ਹੈ। ਪੰਜਾਬ ਦੇ ਅੰਦਰ ਜਦ ਵੀ ਕਿਸੇ ਨੇ ਸਰਕਾਰ ਬਣਾਉਣੀ ਹੁੰਦੀ ਹੈ ਤਾਂ ਉਹ ਵੱਡੀ ਗਿਣਤੀ ਦੇ ਵਿੱਚ ਰੌਲਾ ਪਾਉਂਦੇ ਨੇ ਬਈ ਪੰਜਾਬ ਡਰੱਗ ਐਡਿਕਟ ਹੈ, ਨੌਜਵਾਨ ਡਰੱਗ ਐਡਿਕਟ ਨੇ। ਜਦ ਉਹ ਸੱਤਾ ਪ੍ਰਾਪਤ ਕਰ ਲੈਂਦੇ ਨੇ, ਫਿਰ ਇਹਨਾਂ ਨੂੰ ਪੰਜਾਬ ਆਪ ਨਸ਼ਾ ਛਡਾਉਣ ਦੀ ਆੜ ਹੇਠ ਪੰਜਾਬ ਦੇ ਨੌਜਵਾਨਾਂ ਨੂੰ ਐਨਕਾਊਂਟਰ ਕੀਤੇ ਜਾਂਦੇ ਨੇ, ਉਹਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾਂਦਾ ਹੈ। ਤੇ ਅੱਜ ਜਿਹੜੀ ਨਵੀਂ ਮਿਸਾਲ ਪੰਜਾਬ ਦੇ ਅੰਦਰ ਚੱਲ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ, ਦਿੱਲੀ ਦੀ ਹਾਰੀ ਹੋਈ ਕੇਜਰੀਵਾਲ ਦੀ ਸੈਨਾ ਸਮੇਤ ਕੇਜਰੀਵਾਲ, ਜਿਹੜਾ ਆਪਣੀ ਸੀਟ ਨਹੀਂ ਬਚਾ ਸਕਿਆ, ਪੰਜਾਬ ਦੇ ਲੋਕਾਂ ਨੂੰ ਆ ਕੇ ਪੰਜਾਬ ਦੇ ਵਿੱਚ ਲਲਕਾਰ ਰਿਹਾ ਹੈ ਬਈ ਪੰਜਾਬੀਓ, ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਕੇ ਭੱਜ ਜਾਓ। ਜਦ ਕਿ ਅਸਲੀਅਤ ਇਹ ਹੈ, ਪੰਜਾਬ ਦੇ ਅੰਦਰ ਪੰਜਾਬ ਦਾ ਨੌਜਵਾਨ, ਪੰਜਾਬੀ ਨਸ਼ਾ ਨਹੀਂ ਵੇਚਦੇ। ਜਿਹੜੀ ਸਰਕਾਰ ਸੱਤਾ ਤੇ ਆਉਂਦੀ ਹੈ, ਉਹ ਸੱਤਾਧਾਰੀ ਨਾਲ ਪੁਲਿਸ ਤੇ ਡਰੱਗ ਮਾਫੀਆ ਇਕੱਠੇ ਹੋ ਜਾਂਦੇ ਨੇ। ਇਹੀ ਕਾਂਗਰਸ ਦੇ ਟਾਈਮ ਸੀ, ਉਹੀ ਪੁਲਿਸ ਹੈ, ਉਹੀ ਡਰੱਗ ਮਾਫੀਆ, ਸਿਰਫ ਬਦਲੇ ਨੇ ਭਗਵੰਤ ਮਾਨ ਤੇ ਕੇਜਰੀਵਾਲ। ਅੱਜ ਪੰਜਾਬ ਦੇ ਹਾਲਾਤ ਇਹ ਨੇ ਕਿ ਕਿਤੇ ਵੀ ਤੁਸੀਂ ਸਵੇਰੇ ਉੱਠ ਕੇ ਅਖਬਾਰ ਪੜ੍ਹੋ ਤਾਂ 84 ਦੇ ਵਿੱਚ ਜਿਸ ਤਰ੍ਹਾਂ ਹਰ ਰੋਜ਼ ਕਿਤੇ ਨਾ ਕਿਤੇ ਪੁਲਿਸ ਮੁਕਾਬਲਾ ਹੁੰਦਾ ਸੀ, ਪੰਜਾਬ ਦੀ ਜਵਾਨੀ ਦੇ ਮੁਕਾਬਲੇ ਬਣਾਏ ਜਾ ਰਹੇ ਨੇ। ਪੁਲਿਸ ਉਹਦਾ ਸ਼੍ਰੇਅ ਲੈ ਰਹੀ ਹੈ, ਪੁਲਿਸ ਆਪਣੀ ਪਿੱਠ ਥਪਥਪਾ ਰਹੀ ਹੈ। ਪਰੰਤੂ ਜੇ ਅਸੀਂ ਦੇਖੀਏ ਤਾਂ ਪੰਜਾਬ ਦੇ ਅੰਦਰ ਪੰਜਾਬ ਪੁਲਿਸ ਸਭ ਤੋਂ ਵੱਧ ਭ੍ਰਿਸ਼ਟ, ਸਭ ਤੋਂ ਵੱਧ ਨਸ਼ਾ ਵੇਚਣ ਵਾਲੀ ਸਾਬਤ ਹੋ ਰਹੀ ਹੈ, ਕਿਉਂਕਿ ਦਿਨ ਪ੍ਰਤੀ ਦਿਨ ਪੁਲਿਸ ਦੇ ਉੱਤੇ ਨਸ਼ਾ ਵੇਚਣ ਦੇ ਨਵੇਂ-ਨਵੇਂ ਕਾਂਡ ਆ ਰਹੇ ਨੇ। ਚਾਹੇ ਰਾਜਜੀਤ ਆਈਜੀ ਹੋਵੇ, ਇੰਦਰਜੀਤ ਇੰਸਪੈਕਟਰ ਹੋਵੇ, ਚਾਹੇ ਬਰਿੰਦਰਜੀਤ ਥਿੰਦ ਹੋਵੇ, ਹੋਰ ਬਹੁਤ ਵੱਡੇ ਵੱਡੇ ਨਾਂ ਨੇ। ਉਸੇ ਲੜੀ ਤਹਿਤ ਇੱਕ ਨਵਾਂ ਨਾਂ ਜੁੜਿਆ, ਥਾਰ ਵਾਲੀ ਬੀਬੀ ਅਮਨਦੀਪ ਕੌਰ ਨਾਂ ਦੀ ਇੱਕ ਲੇਡੀ ਜਿਹੜੀ ਕਾਂਸਟੇਬਲ ਹੈ, ਜੋ ਸ਼ਰੇਆਮ ਥਾਰ ਦੇ ਵਿੱਚ ਚਿੱਟਾ ਵੇਚਦੀ ਸੀ, ਤਾਂ ਜਦ ਉਹਦੇ ਖੁਲਾਸੇ ਹੋਏ, 17 ਗ੍ਰਾਮ ਉਹਦੇ ਕੋਲ ਚਿੱਟਾ ਫੜਿਆ ਗਿਆ, ਤਾਂ ਬੇਖੌਫ ਇਹ ਪੰਜਾਬ ਪੁਲਿਸ ਦੀ ਲੇਡੀ, ਜਿਹਨੇ ਸ਼ਰੇਆਮ ਇੱਕ ਆਈਪੀਐਸ ਦਾ ਨਾਂ ਲੈਤਾ ਵੀ ਮੇਰੀ ਪਹੁੰਚ ਉੱਥੇ ਤੱਕ ਹੈ, ਆਈਐਸ ਤੇ ਡੀਆਈਜੀ ਤੱਕ ਉਹਨੇ ਨਾਮ ਬਕਤੇ ਨੇ ਵੀ ਇਹਨਾਂ ਦੀ ਸਰਪ੍ਰਸਤੀ ਹੇਠ ਮੈਂ ਚਿੱਟਾ ਵੇਚਦੀ ਹਾਂ। ਸਾਡੇ ਨਾਲ ਸਰਦਾਰ ਰਣਜੀਤ ਸਿੰਘ ਨੇ, ਇੱਕ ਇਹਨਾਂ ਨੇ ਬੋਰਡ ਲਗਾਇਆ ਹੋਇਆ ਹੈ, ਕਾਲੀਆਂ ਭੇਡਾਂ ਖਿਲਾਫ ਕਾਰਵਾਈ ਕਰੋ। ਤੇ ਹੁਣ ਜਿਹੜੀਆਂ ਕਾਲੀਆਂ ਭੇਡਾਂ, ਜਦ ਮੈਂ ਇਹਨਾਂ ਨਾਲ ਗੱਲ ਕਰੀ, ਇਹ ਕਹਿੰਦੇ ਵੀ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੇ ਕੁਝ ਲੋਕ ਨਸ਼ਾ ਵੇਚਦੇ ਨੇ। ਪਰੰਤੂ ਹੁਣ ਜੇ ਮੈਂ ਦੇਖਾਂ, ਓਵਰਆਲ ਦੇਖੀਏ ਤਾਂ ਰੋਜ਼ ਕਿਤੇ ਨਾ ਕਿਤੇ ਪੰਜਾਬ ਪੁਲਿਸ ਦਾ ਕੋਈ ਨਾ ਕੋਈ ਅਧਿਕਾਰੀ ਚਿੱਟਾ ਵੇਚਦਾ ਫੜਿਆ ਜਾ ਰਿਹਾ, ਜਿਵੇਂ ਥਾਰ ਵਾਲੀ ਬੀਬੀ ਫੜੀ ਗਈ ਹੈ। ਹੁਣ ਮੈਨੂੰ ਇਹ ਲੱਗਦਾ ਹੈ ਵੀ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਜਿਵੇਂ ਪੰਜਾਬ ਤੋਂ ਬਾਹਰ ਕੱਢਿਆ ਜਾ ਰਿਹਾ ਹੈ, ਪੰਜਾਬ ਦੇ ਲੋਕ ਇੱਥੇ ਰਹਿਣਾ ਚਾਹੁੰਦੇ ਨੇ, ਅਮਨ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਨੇ, ਆਪਣੇ ਬੱਚਿਆਂ 'ਚ ਰਹਿਣਾ ਚਾਹੁੰਦੇ ਨੇ, ਪਰੰਤੂ ਇੱਥੇ ਦੀ ਪੰਜਾਬ ਪੁਲਿਸ ਚਿੱਟਾ ਵੇਚ ਰਹੀ ਹੈ, ਡਰੱਗ ਵੇਚ ਰਹੀ ਹੈ, ਸ਼ਰੇਆਮ ਨੌਜਵਾਨਾਂ ਨੂੰ ਡਰੱਗ ਵਰਤਾ ਰਹੀ ਹੈ। ਅੱਜ ਜੇ ਪੰਜਾਬ ਦੇ ਅੰਦਰ ਇੱਕ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਤਾਂ ਮੈਂ ਪੰਜਾਬ ਸਰਕਾਰ ਨੂੰ, ਲੋਕਾਂ ਨੂੰ ਬੇਨਤੀ ਕਰਦਾ, ਪੰਜਾਬ ਦੇ ਵਿੱਚੋਂ 100% ਨਸ਼ਾ ਖਤਮ ਹੋ ਜਾਊਗਾ ਜੇ ਇਹ ਜਿਹੜਾ ਯੁੱਧ ਆ ਪੁਲਿਸ ਦੇ ਖਿਲਾਫ ਸ਼ੁਰੂ ਕੀਤਾ ਜਾਵੇ। ਔਰ ਮੈਂ ਗਰੰਟੀ ਦਿੰਦਾ ਵੀ ਜੇ ਪੁਲਿਸ ਦੇ ਖਿਲਾਫ ਇਹ ਮੁਹਿੰਮ ਚਲਾ ਦਿੱਤੀ ਜਾਵੇ ਤਾਂ ਪੁਲਿਸ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਜਾਵੇ ਤਾਂ ਪੰਜਾਬ 100% ਨਸ਼ਾ ਮੁਕਤ ਹੋ ਜਾਂਦਾ ਹੈ, ਹੋ ਸਕਦਾ ਹੈ। ਸੋ ਅੱਜ ਆਪਾਂ ਗੱਲ ਕਰਦੇ ਹਾਂ ਸਰਦਾਰ ਰਣਜੀਤ ਸਿੰਘ, ਸਾਬਕਾ ਥਾਣੇਦਾਰ, ਪਹਿਲਾਂ ਵੀ ਇਹ ਨਸ਼ੇ ਦੇ ਵਿਰੁੱਧ ਲੰਬੇ ਸਮੇਂ ਤੋਂ ਲੜ ਰਹੇ ਨੇ ਤੇ ਅੱਜ ਇਹਨਾਂ ਨਾਲ ਆਪਾਂ ਗੱਲ ਕਰਾਂਗੇ ਵੀ ਇੱਕ ਥਾਰ ਵਾਲੀ ਬੀਬੀ ਬੇਖੌਫ ਨਸ਼ਾ ਵੇਚ ਰਹੀ ਹੈ ਔਰ ਬੜੇ ਬੜੇ ਅਫਸਰ ਉਹਦੇ ਤੇ ਫਿਦਾ ਨੇ, ਉਹਨੂੰ ਸ਼ੈਲਟਰ ਦਿੱਤਾ ਹੋਇਆ ਹੈ, ਬੜੀਆਂ ਬੜੀਆਂ ਕੋਠੀਆਂ ਕਾਰਾਂ ਬਣਾਈ ਬੈਠੀ ਹੈ। ਹਾਂਜੀ ਰਣਜੀਤ ਸਿੰਘ ਜੀ, ਜਿਹੜੀ ਇਹ ਥਾਰ ਵਾਲੀ ਬੀਬੀ ਹੈ, ਕੀ ਤੁਹਾਨੂੰ ਲੱਗਦਾ ਕਿ ਪੰਜਾਬ ਪੁਲਿਸ ਦੇ ਵਿੱਚ ਇੱਕ ਚੇਨ ਆ ਵੀ ਜਿਹੜੀ ਸਾਰੀ ਨਸ਼ਾ ਵੇਚ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਵੀ ਇੱਕ ਥਾਰ ਵਾਲੀ ਬੀਬੀ ਨਹੀਂ, ਇੱਥੇ ਬਹੁਤ ਨੇ ਜਿਨ੍ਹਾਂ ਦਾ ਲਿਵਿੰਗ ਸਟੈਂਡਰਡ ਹੈ ਜਿਹੜਾ ਇੰਨਾ ਉੱਚਾ ਹੈ, ਕਿਸੇ ਆਈਜੀ ਡੀਆਈਜੀ ਦਾ ਨਹੀਂ ਹੋਣਾ। ਇੱਥੇ ਇੱਕ ਗਗਨ ਸੀ, ਉਹਦਾ ਲਿਵਿੰਗ ਸਟੈਂਡਰਡ ਇੰਨਾ ਉੱਚਾ ਸੀ।
ਇਹ ਕਿੱਥੇ ਸੀਗਾ ਗਗਨ?
ਇੱਥੇ ਖੰਨੇ, ਖੰਨੇ ਮੁਨਸ਼ੀ ਲੱਗਾ ਹੋਇਆ ਸੀ।
ਕਿਹੜੇ ਥਾਣੇ 'ਚ?
ਥਾਣੇ ਸਦਰ 'ਚ। ਉਹਦਾ ਆਪਣੇ ਲਿਵਿੰਗ ਸਟੈਂਡਰਡ ਇੰਨਾ ਉੱਚਾ ਸੀ ਵੀ ਉਹ ਵੋਦਕਾ ਦੀਆਂ ਪੇਟੀਆਂ ਦੇਣ ਲੱਗਿਆ ਵੀ ਮਾਮੂਲੀ ਗੱਲ ਸਮਝਦਾ ਸੀ। ਜਦੋਂ ਫੜਿਆ ਗਿਆ, ਫੇਰ ਸਾਰੇ ਅਫਸਰ ਇਹ ਕਹਿੰਦੇ ਸੀ ਵੀ ਮੇਰਾ ਨਾਂ ਨਾ ਆ ਜੇ, ਮੇਰਾ ਨਾਂ ਨਾ ਆ ਜੇ। ਜਦੋਂ ਕਿ ਅਫਸਰਾਂ ਦੀ ਮਿਲੀ ਭੁਗਤ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ ਹੈ। ਇਹੀ ਮੈਂ ਰੌਲਾ ਪਾ ਰਿਹਾ, ਮੇਰੀ ਕੋਈ ਸੁਣਦਾ ਤਾਂ ਹੈ ਨਹੀਂ, ਪਰ ਮੈਂ ਰੌਲਾ ਸੱਚ ਪਾ ਰਿਹਾ।
ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਪੰਜਾਬ ਦੇ ਅੰਦਰ ਜੋ ਨਸ਼ਾ ਵਿਕ ਰਿਹਾ ਹੈ, ਇਹ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਵਿਕਾ ਰਹੇ ਨੇ।
ਬਿਲਕੁਲ ਉੱਚ ਉੱਚ ਅਧਿਕਾਰੀ ਵਿਕਾ ਰਹੇ ਨੇ। ਜਿਹੜਾ ਪੰਜਾਬ ਅੱਜ ਕਰਜ਼ਈ ਹੋਇਆ ਬੈਠਾ ਹੈ, ਜੇ ਇਹਦਾ ਕਰਜ਼ਾ ਵਾਪਸ ਕਰਨਾ ਹੈ ਤਾਂ ਪੀਪੀਐਸ, ਆਈਪੀਐਸ, ਆਈਏਐਸ ਲੌਬੀ ਦੇ ਸਾਰੇ ਅਫਸਰਾਂ ਦੀਆਂ ਜਾਇਦਾਦ, ਨਜਾਇਜ਼ ਬਣਾਈਆਂ ਹੋਈਆਂ ਜਾਇਦਾਦਾਂ ਜ਼ਬਤ ਕਰਕੇ ਹੋ ਸਕਦਾ ਹੈ। ਔਰ ਮੈਨੂੰ ਇੱਥੇ ਤੱਕ ਵੀ ਦਾਅਵਾ ਕਰਦਾ ਵੀ ਜੇ ਪੋਲੀਟੀਕਲ ਲੋਕਾਂ ਦੀ ਵੀ ਨਾਲ ਜਾਇਦਾਦ ਇਨਲੀਗਲ ਬਣਾਈ ਹੋਈ ਜ਼ਬਤ ਕੀਤੀ ਜਾਵੇ ਤਾਂ ਹੋ ਸਕਦਾ ਇੱਥੇ ਚਾਂਦੀ ਦੀਆਂ ਸੜਕਾਂ ਵੀ ਬਣ ਜਾਣ, ਲੋਕਾਂ ਵਾਲੀਆਂ ਤਾਂ ਦੂਰ।
ਦੇਖੋ, ਗੱਲ ਡਰੱਗ ਤੇ ਹੈ, ਉਹ ਵੀ ਚਲੋ ਬੇਨਾਮੀ ਜਾਇਦਾਦਾਂ ਬਣਾਈਆਂ ਨੇ। ਹੁਣ ਜਿਮਨੀ ਚੋਣ ਲੁਧਿਆਣੇ ਦੀ ਹੈ, ਜਿਹੜਾ ਉਹ ਬੀਬੀ ਨੇ ਨਾਂ ਲਿਆ ਵੀ ਇਹ ਆਈਪੀਐਸ ਦੀ, ਉਹਨੇ ਨਾਂ ਲਿਆ ਵੀ ਮੇਰੀ ਉੱਥੇ ਤੱਕ ਪਹੁੰਚ ਹੈ, ਜਿਹੜੀ ਉਹਦੇ ਨਾਲ ਇੱਕ ਬੰਦਾ ਕੰਮ ਕਰਦਾ, ਉਹਦੇ ਘਰ ਵਾਲੀ ਨਾਂ ਲੈ ਰਹੀ ਹੈ ਵੀ ਉਹ ਆਈਪੀਐਸ ਜਾਂ ਉੱਥੇ ਤੱਕ ਲੌਬੀ ਹੈ। ਜਿਹੜਾ ਆਈਪੀਐਸ ਦਾ ਬੀਬੀ ਨੇ ਨਾਂ ਲਿਆ ਵੀ ਮੇਰੀ ਪਹੁੰਚ ਉੱਥੇ ਤੱਕ ਆ, ਤੁਹਾਨੂੰ ਮਿੰਟਾਂ 'ਚ ਮੈਨੂੰ ਛੱਡਣਾ ਪਊਗਾ, ਉਹ ਆਈਪੀਐਸ ਅਧਿਕਾਰੀ ਲੁਧਿਆਣੇ ਜਿਹੜੀ ਜਿਮਨੀ ਚੋਣ ਉਹਦਾ ਇੰਚਾਰਜ ਹੈ। ਫਿਰ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਨਾਟਕ ਹੈ ਜਾਂ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ?
ਇਹ ਤਾਂ ਸਿਰਫ ਆਪਣੇ ਸ੍ਰੀ ਅਰੋੜਾ ਜੀ ਨੂੰ ਜਿਤਾ ਕੇ, ਉਹ ਤੋਂ ਆਪਣੇ ਐਮਪੀ ਦੀ ਸੀਟ ਤੋਂ ਅਸਤੀਫਾ ਦਵਾ ਕੇ ਕਿਸੇ ਦਿੱਲੀ ਵਾਲੇ ਨੂੰ ਐਡਜਸਟ ਕਰਨ ਦੀ ਖਾਤਰ ਹੈ, ਹੋਰ ਕੋਈ ਗੱਲ ਨਹੀਂ ਹੈਗੀ, ਕੋਈ ਯੁੱਧ ਜੱਦ ਨਹੀਂ ਹੈਗਾ। ਆਹ ਇਲੈਕਸ਼ਨ ਤੋਂ ਬਾਅਦ ਤੁਸੀਂ ਦੇਖ ਲਿਓ, ਕਿਸੇ ਨੇ ਵੀ 1 ਗ੍ਰਾਮ ਵੀ ਨਹੀਂ ਫੜਨੀ। ਜਿਵੇਂ ਪਹਿਲਾਂ 3 ਸਾਲ ਨਹੀਂ ਫੜੀ, ਹੁਣ ਵੀ ਨਹੀਂ ਫੜਨੀ।
ਮੈਂ ਕਿਸਾਨ ਜਥੇਬੰਦੀ ਦੀ ਗੱਲ ਵੀ ਸੁਣ ਰਿਹਾ ਸੀ, ਉਹ ਕਹਿੰਦੀ ਵੀ ਯੁੱਧ ਨਸ਼ਿਆਂ ਵਿਰੁੱਧ ਕਿਸਾਨਾਂ ਜਥੇਬੰਦੀਆਂ ਵਿਰੁੱਧ ਆ, ਲੋਕਾਂ ਨੂੰ ਭੜਕਾ ਕੇ ਪੁਲਿਸ ਨੂੰ ਸਿੰਪਥੀ ਲੈ ਲਈ ਪੁਲਿਸ ਨੇ ਔਰ ਸਾਡੇ ਉੱਤੇ ਕਾਰਵਾਈ ਕਰਤੀ, ਲੋਕ ਬੋਲੇ ਨਹੀਂ ਪੰਜਾਬ ਦੇ। ਵੀ ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਸੀ, ਇੱਕ ਗੇਮ ਖੇਡੀ ਗਈ ਆ ਪੰਜਾਬ ਦੇ ਅੰਦਰ ਵੀ ਤਾਂ ਜੋ ਕਿਸਾਨ ਜਥੇਬੰਦੀਆਂ ਨੂੰ ਡੀਗ੍ਰੇਡ ਕੀਤਾ ਜਾਵੇ, ਕਿਸਾਨੀ ਧਰਨੇ ਚੱਕੇ ਜਾਣ।
ਇਹ ਇਕੱਲੇ ਕਿਸਾਨਾਂ ਦੇ ਉਹ ਨਹੀਂ, ਜਿੰਨੇ ਵੀ ਲੋਕ ਧਰਨਾ ਮਾਰ ਰਹੇ ਨੇ, ਜਿੰਨੇ ਵੀ ਲੋਕ ਪ੍ਰੋਟੈਸਟ ਕਰ ਰਹੇ ਨੇ, ਸਾਰੇ ਪ੍ਰੋਟੈਸਟ ਫੇਲ ਕਰਨ ਖਾਤਰ ਇਹ ਮਤਲਬ ਬਣਾਇਆ ਗਿਆ। ਤੇ ਕੋਈ ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਹੈਗਾ। ਜੇ ਨਸ਼ਿਆਂ ਵਿਰੁੱਧ ਹੋਵੇ ਤਾਂ ਖੰਨੇ ਦੇ ਵਿੱਚ ਹੀ ਇੱਕ ਸਿਪਾਹੀ ਦੀ ਬਦਲੀ ਕੀਤੀ ਗਈ ਹੈ ਸੀਆਈਏ ਤੋਂ। ਉਹ ਚਿੱਟਾ ਵੇਚਦਾ, ਉਹਦੀ ਸਿਰਫ ਸਿਪਾਹੀ ਦੀ ਬਦਲੀ ਲਾ। ਮਸ਼ਹੂਰ ਆ ਚਿੱਟਾ ਵੇਚਣ 'ਚ, ਉਹਦਾ ਬਸੰਤ ਨਗਰ ਦੇ ਵਿੱਚ ਚਿੱਟਾ ਵਿਕ ਰਿਹਾ, ਅੱਜ ਵੀ ਵਿਕ ਰਿਹਾ। ਤੇ
ਇਹਦਾ ਮਤਲਬ ਇਹ ਆ ਵੀ ਸ਼ਰੇਆਮ ਉਹ ਚਿੱਟਾ ਵੇਚ ਰਹੀ ਆ ਪੰਜਾਬ ਪੁਲਿਸ। ਜੇ ਕੋਈ ਫੜੀ ਜਾਵੇ ਤਾਂ ਸਮਝ ਲਓ ਵੀ ਉਹ ਨੰਗੀ ਹੋ ਜਾਂਦੀ ਹੈ, ਨਹੀਂ ਆ ਪੰਜਾਬ ਪੁਲਿਸ ਇਹ ਵੇਚ ਰਹੀ ਹੈ।
ਮੇਰਾ ਖਿਆਲ ਹੈ ਵੀ ਜੇ 50% ਹੋਲਸੇਲ ਦਾ ਕਹੀਏ ਤਾਂ 50% ਪੰਜਾਬ ਪੁਲਿਸ ਵੇਚਦੀ ਹੈ। ਇਹਦੇ ਨਾਲ ਵੱਡੇ ਵੱਡੇ ਅਫਸਰ ਰਲੇ ਹੋਏ ਨੇ। ਵੱਡੇ ਵੱਡੇ ਅਫਸਰ ਨੇ ਜਿਹੜੇ, ਉਹਨਾਂ ਦੀ ਹੁਣ ਗੱਡੀ ਦੀ ਕਿਹੜਾ ਤਲਾਸ਼ੀ ਲੈ ਸਕਦਾ? ਨਾਲ ਉਹਨਾਂ ਦੇ ਸਿਕਿਉਰਿਟੀ ਲੱਗੀ ਹੋਈ ਆ, ਹੋਰ ਬੜੇ ਲਟਰਮ ਪਟਰਮ ਨੇ। ਇੱਥੇ ਸਾਰਾ ਕੁਛ ਇਹ ਤਰੀਕੇ ਨਾਲ ਹੋ ਰਿਹਾ ਹੈ, ਪੰਜਾਬ ਨੂੰ ਬਦਨਾਮ ਕਰਨ ਦੀ ਖਾਤਰ ਕੀਤਾ ਜਾ ਰਿਹਾ।
ਜਿਵੇਂ ਪੈਲ ਇੱਕ ਸਾਡਾ ਮੇਰਾ ਸ਼ਹਿਰ ਆ, ਉੱਥੇ ਇੱਕ ਮਨੀ ਮੁੰਡਾ ਸੀਗਾ, ਉਹਦੇ 7-8 ਪਰਚੇ ਸੀ। ਉਹ ਡਰੱਗ ਐਡਿਕਟ ਸੀ, ਨਾ ਕਿ ਡਰੱਗ ਵੇਚਦਾ ਸੀਗਾ, ਆਪਣੀ ਮਜਬੂਰੀ ਸੀ, ਬਿਮਾਰ ਸੀ ਉਹ। ਉਹਦੇ ਜਦ ਘਰ ਨੂੰ ਤੋੜਿਆ ਗਿਆ ਤਾਂ ਉਹਦੀ ਦਾਦੀ ਨੇ ਪੈਲ ਥਾਣੇ ਦੇ ਵਿੱਚ ਤੈਨਾਤ ਇੱਕ ਪੁਲਿਸ ਵਾਲੇ ਦਾ ਨਾਂ ਲਿਆ ਵੀ ਉਹ ਪੁਲਿਸ ਵਾਲਾ ਮੇਰੇ ਪੋਤੇ ਨੂੰ ਚਿੱਟਾ ਦਿੰਦਾ ਸੀ, ਨਸ਼ਾ ਦਿੰਦਾ ਸੀ। ਤਾਂ ਵੀਡੀਓ ਵਾਇਰਲ ਹੁੰਦੀ ਹੈ। ਐਸਐਸਪੀ ਖੰਨਾ ਜਿਹੜੀ ਆਪਣੇ ਆਪ ਨੂੰ ਕਹਿੰਦੇ ਮੈਂ ਇਮਾਨਦਾਰ ਆ, ਇਹਨੇ ਅਜੇ ਤੱਕ ਡੱਕਾ ਨਹੀਂ ਤੋੜਿਆ, ਉਹ ਸ਼ਰੇਆਮ ਉੱਥੇ ਸਰਵਿਸ ਕਰ ਰਿਹਾ। ਇਹਦਾ ਮਤਲਬ ਵੀ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਆਪ ਹੀ ਨਸ਼ਾ ਵਿਕਾ ਰਹੇ ਨੇ ਕਿ ਜੇ ਉਹਨਾਂ ਤੇ ਕਾਰਵਾਈ ਨਹੀਂ ਕਰਦੇ ਵੀਡੀਓ ਆਉਣ ਤੋਂ ਬਾਅਦ ਵੀ।
ਲਾਲਚ ਵਧਿਆ ਹੋਇਆ ਜੀ, ਲਾਲਚ ਵੱਸ ਪੈ ਕੇ ਇਹ ਲੋਕ ਮਤਲਬ ਆਪਣੀਆਂ ਜੇਬਾਂ ਭਰਨ ਲੱਗੇ ਹੋਏ ਨੇ ਤੇ ਮੁਲਾਜ਼ਮਾਂ ਰਾਹੀਂ ਇਹ ਕਿਸੇ ਨਾ ਕਿਸੇ ਤਰੀਕੇ ਲੈ ਰਹੇ ਨੇ। ਹੁਣ ਇੱਥੇ ਤੱਕ ਹੋਇਆ ਹੋਇਆ ਵੀ ਜਿਹੜਾ ਮੁਲਾਜ਼ਮ ਇਹਨਾਂ ਦੇ ਕਹਿਣੇ ਤੋਂ ਬਾਹਰ ਆਉਂਦਾ, ਉਹਨੂੰ ਸਸਪੈਂਡ ਕਰ ਦਿੰਦੇ ਨੇ। ਅਗਲੇ ਡਰ ਦੇ ਚੁੱਪ ਕਰਕੇ ਸਿਰ ਜਾ ਘਸੋ ਕੇ ਨੌਕਰੀ ਕਰ ਰਹੇ ਨੇ।
ਜਿਵੇਂ ਪੈਲ ਇੱਕ ਉਦਾਹਰਨ, ਮੈਂ ਤੁਹਾਨੂੰ ਹੋਰ ਗੱਲ ਕਰਨੀ ਚਾਹੁੰਦਾ। ਪੈਲ ਜਦੋਂ ਉਹਦੀ ਦਾਦੀ ਨੇ ਨਾਂ ਲੈਤਾ ਤਾਂ ਉੱਥੇ ਜਿਹੜੇ ਆਲੇ ਦੁਆਲੇ ਗੋਲੀਆਂ ਚਿੱਟਾ ਵੇਚਦੇ ਸੀ, ਉਹ ਸ਼ਰੇਆਮ ਕਹਿੰਦੇ ਸੀਗੇ ਅਸੀਂ ਪੁਲਿਸ ਨੂੰ ਹਿੱਸਾ ਦਿੰਦੇ ਹਾਂ। ਤਾਂ ਹੁਣ ਇਹਨਾਂ ਨੇ ਕੀ ਕਰਿਆ, ਜਿੰਨੇ ਵੀ ਆਲੇ ਦੁਆਲੇ ਬੰਦੇ ਸੀਗੇ ਉਹ ਸਾਰੇ ਜੇਲ੍ਹ ਦੇ ਵਿੱਚ ਠੂਸ ਤੇ। ਇਹਦਾ ਮਤਲਬ ਪੁਲਿਸ ਨੂੰ ਪਤਾ ਕੌਣ ਚਿੱਟਾ ਵੇਚਦਾ, ਕੌਣ ਗੋਲੀਆਂ ਵੇਚਦਾ, ਇਹ ਸਾਰਾ ਕੁਝ ਜਿਹੜੀ ਆਪਾਂ ਗੱਲ ਕਰਦੇ ਆ। ਇਹਦਾ ਮਤਲਬ ਓਵਰਆਲ ਜਿਹੜਾ ਪੰਜਾਬ ਦੇ ਵਿੱਚ ਡਰੱਗ ਪੰਜਾਬ ਦੇ ਲੋਕ ਨਹੀਂ ਵੇਚਦੇ, ਖਾਕੀ ਵਰਦੀਧਾਰੀ ਪੁਲਿਸ ਵੇਚ ਰਹੀ ਹੈ।
ਗੱਲ ਇਹ ਹੈ ਜੀ, ਸਾਡੇ ਕੋਲ ਰਿਕਾਰਡ ਹੁੰਦਾ ਸਾਰਾ ਵੀ ਕਿਹੜਾ ਵੇਚਦਾ, ਹਰ ਇੱਕ ਬੰਦੇ ਦੀ ਮਤਲਬ ਸਾਡੇ ਕੋਲ ਹੁੰਦੀ ਆ, ਸਾਡੇ ਕੋਲ ਸੀਆਈਡੀ ਆ, ਸਾਡੇ ਕੋਲ ਸਾਰਾ ਕੁਝ ਹੈਗਾ, ਸਾਡੇ ਕੋਲ ਸਿਸਟਮ ਹੈ, ਟੈਲੀਫੋਨ ਦੇ ਸਿਸਟਮ ਨੇ, ਸਾਰੇ ਸਿਸਟਮ ਨੇ। ਅਸੀਂ ਕਿਉਂ ਨਹੀਂ ਕਰ ਸਕਦੇ? ਪਰ ਅਸੀਂ ਕਰਦੇ ਨਹੀਂ ਹੈਗੇ ਨਾ ਅਸੀਂ ਇਨਵੈਸਟੀਗੇਸ਼ਨ ਠੀਕ ਕਰੀਏ। ਜਿਹੜੇ ਬੰਦਿਆਂ ਤੋਂ ਅਸੀਂ ਮੰਥਲੀ ਲੈ ਰਹੇ ਹਾਂ, ਜਿਹੜੇ ਬੰਦਿਆਂ ਤੋਂ ਪੁਲਿਸ ਮੰਥਲੀ ਲੈ ਰਹੀ ਆ, ਉਹਨਾਂ ਬੰਦਿਆਂ ਦੇ ਕੇਸ ਹੀ ਇਹੋ ਜਿਹੇ ਬਣਾਉਂਦੀ ਆ ਵੀ ਜਦੀ ਛੁੱਟ ਜਾਂਦੇ ਨੇ।
ਜਿਹੜਾ ਜਲਦੀ ਛੁੱਟ ਜਾਣ ਜਿਹਦੇ ਨਾਲ।
ਜਿਹੜੇ ਹੈਗੇ ਨੇ ORP rank ਆ, ਉਹਨੂੰ NDPS act ਦਾ ਪਰਚਾ ਨਹੀਂ ਦਰਜ ਕੀਤਾ ਜਾਂਦਾ ਤੇ ਜਿਹੜੇ ਵੱਡੇ ਅਫਸਰ ਨੇ ਫਿਰ ਉਹ ORP rank ਤੋਂ ਪਰਚਾ ਦਰਜ ਕਰਾਉਂਦੇ। ਕਿਉਂ ਨਹੀਂ ਉਹਨੂੰ ਡਿਸਮਿਸ ਕਰਦੇ ਫਿਰ ਜਦੋਂ ਬਰੀ ਹੁੰਦਾ?
ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਹੈਗਾ। ਹੁਣ ਮੈਂ ਵੀ ਤਾਂ ਇਹੀ ਅਰਜ਼ੀ ਦੇ ਰਿਹਾ ਹਾਂ ਵੀ ਤੁਸੀਂ ਬਰੀ ਕਰਾਏ ਨੇ, ਉਹਨਾਂ 'ਚ ਅਫਸਰ ਫਸਦੇ ਨੇ, ਕੋਈ ਫਸੇ, ਮੈਨੂੰ ਕੀ ਲੈਣਾ ਦੇਣਾ।
ਮਤਲਬ ਜੇ ਕੋਈ ਇਮਾਨਦਾਰ ਪੁਲਿਸ ਅਧਿਕਾਰੀ ਕਿਸੇ ਡਰੱਗ ਮਾਫੀਆ ਨੂੰ ਫੜ ਲੈਂਦਾ, ਤਾਂ ਜਿਹੜੇ ਤੁਹਾਡੇ ਕਹਿਣ ਦਾ ਮਤਲਬ ਜਿਹੜੇ ਉੱਤੇ ਬੈਠੇ ਪੁਲਿਸ ਅਧਿਕਾਰੀ ਨੇ, ਉਹ ਉਹਨਾਂ ਨੂੰ ਅਦਾਲਤ ਤੱਕ ਬਰੀ ਕਰਾਉਣ ਤੱਕ ਅੱਡੀ ਚੋਟੀ ਦਾ ਜ਼ੋਰ ਲਗਾ ਦਿੰਦੇ ਨੇ।
ਬਿਲਕੁਲ ਲਗਾਉਂਦੇ ਨੇ ਜੀ, ਬਿਲਕੁਲ ਲਗਾਉਂਦੇ ਨੇ। ਕਈ ਵਾਰੀ ਤਾਂ ਇੱਥੇ ਤੱਕ ਹੁੰਦਾ ਹੈ, ਇੱਕ ਮੈਨੂੰ ਕੇਸ ਦਾ ਪਤਾ, ਮੈਂ ਹੁਣ ਇੱਥੇ ਬੋਲਣਾ ਨਹੀਂ ਚਾਹੁੰਦਾ, ਵੀ ਇੱਕ 20 ਕਿਲੋ ਹੈਰੋਇਨ ਫੜੀ ਸੀਗੀ ਲੁਧਿਆਣੇ, 18 ਜਾਂ 20 ਕਿਲੋ ਸੀ। ਉਹ ਬੰਦਾ ਮੁਲਜ਼ਮ ਵੀ ਜੇਲ੍ਹ 'ਚ ਜਾ ਕੇ ਆਇਆ ਰਹਿ ਗਿਆ ਕੋਈ 90 ਦਿਨ ਦੇ ਕਰੀਬ। ਉਹਦੇ 'ਚ ਜਦੋਂ ਉਹਦਾ ਰਿਜ਼ਲਟ ਆਇਆ ਤਾਂ ਆਟਾ ਨਿਕਲਿਆ ਕਣਕ ਦਾ। ਜਿਹੜੇ ਥਾਣੇਦਾਰ ਨੇ ਉਹ ਪਰਚਾ ਦਰਜ ਕੀਤਾ, ਉਹਦੇ ਖਿਲਾਫ ਕਿਉਂ ਨਹੀਂ ਕਾਰਵਾਈ ਕੀਤੀ?
ਮਤਲਬ ਜਿਹੜਾ ਚਿੱਟਾ ਸੀ ਉਹ ਆਟਾ ਬਣ ਗਿਆ।
ਆਟਾ ਬਣਾਤਾ।
ਕਿਆ ਬਾਤ ਹੈ।
ਮੈਂ ਮਤਲਬ FIR ਦੇ ਮੁਤਾਬਕ ਦੱਸ ਰਿਹਾ, ਮੈਂ ਰਿਕਾਰਡ ਦੇ ਮੁਤਾਬਕ ਗੱਲ ਕਰ ਰਿਹਾ, ਮੈਂ ਉੱਦਾਂ ਨਹੀਂ ਗੱਲ ਕਰਦਾ। ਅਸਲ ਵਿੱਚ ਇਹ ਅਫਸਰ ਨੇ ਜਿਹੜੇ ਨਾ, ਜਿਹੜੇ IPS ਅਫਸਰ ਆਉਂਦੇ ਨੇ, PPS direct ਆਉਂਦੇ ਨੇ ਜਾਂ ਸਬ ਇੰਸਪੈਕਟਰ ਡਾਇਰੈਕਟ ਆਉਂਦੇ ਨੇ, 10 ਸਾਲ ਤਾਂ ਇਹਨਾਂ ਨੂੰ ਜ਼ਿਲ੍ਹੇ 'ਚ ਨਹੀਂ ਵੜਨ ਦੇਣਾ ਚਾਹੀਦਾ।
ਠੀਕ ਹੈ।
ਤਾਂ ਕਿ ਇਹਨਾਂ ਦਾ ਜਿਹੜਾ ਮਤਲਬ ਹੈ ਨਾ, ਉਹ ਹੰਕਾਰ ਡਾਊਨ ਹੋ ਜਾਵੇ, ਆਮ ਲੋਕਾਂ ਦੀ ਇਹ ਗੱਲ ਸਮਝਣ ਲੱਗ ਜਾਣ। ਹੁਣ ਇਹਨਾਂ ਦੀ ਆਮ ਲੋਕਾਂ ਨੂੰ ਤਾਂ ਗੱਲ ਹੀ ਨਹੀਂ ਸਮਝ ਆਉਂਦੀ।
ਨਹੀਂ ਨਹੀਂ, ਬਿਲਕੁਲ। ਹੁਣ ਜਿਵੇਂ ਜੋਤੀ ਯਾਦਵ SSP ਆਈ ਆ, ਇਹਨੇ ਬਹੁਤ ਸਾਰੇ ਜਿਹੜੇ ਲੋਕਾਂ ਦੀ ਲੜਾਈ ਲੜਦੇ ਲੋਕ ਨੇ, ਉਹਨਾਂ ਦੇ ਨੰਬਰ ਬਲੌਕ 'ਚ ਪਾਤੇ, ਉਹਨਾਂ ਨਾਲ ਗੱਲ ਹੀ ਨਹੀਂ ਕਰਦੀ। ਮਤਲਬ ਕੀ ਇਹਨਾਂ ਨੂੰ ਆਪਾਂ ਸਿੱਧੀ ਪੋਸਟ ਦੇਣਾ ਵੀ ਸਾਡੇ ਸਮਾਜ ਲਈ, ਪੰਜਾਬ ਲਈ ਖਤਰਨਾਕ ਹੈ?
ਬਿਲਕੁਲ ਖਤਰਨਾਕ ਹੈ, ਕਿਉਂਕਿ ਇਹ ਸਾਡੇ ਮਿਨਿਸਟਰ ਸਾਹਿਬ ਦੇ ਘਰ ਵਾਲੀ ਹੈ। ਇਹ ਤਾਂ ਇਲੈਕਸ਼ਨ ਹੈ, ਇਲੈਕਸ਼ਨ ਹੋ ਰਹੀ ਹੈ ਲੁਧਿਆਣੇ, ਇਲੈਕਸ਼ਨ ਦਾ ਸਟੰਟ ਹੈ, ਵੋਟਾਂ ਇਕੱਠੀਆਂ ਕਰਨ ਦੇ ਖਾਤਰ ਉਹ ਹੈ। ਇਹ ਤਾਂ ਬਿਲਕੁਲ ਨਹੀਂ ਲਾਉਣੇ ਚਾਹੀਦੇ ਜਿਹਨਾਂ ਦੇ ਰਿਸ਼ਤੇਦਾਰ ਨੇ ਚੰਡੀਗੜ੍ਹ ਆਪਣੀ ਕੰਮ ਕਰਨ ਇਹ।
ਸੋ ਸਾਥੀਓ, ਅੱਜ ਦਾ ਜਿਹੜਾ ਗੰਭੀਰ ਵਿਸ਼ਾ ਪੰਜਾਬ ਦਾ ਡਰੱਗ, ਯੁੱਧ ਨਸ਼ਿਆਂ ਵਿਰੁੱਧ, ਕੇਜਰੀਵਾਲ ਬਾਂਦਰ ਟਪੂਸੀਆਂ ਮਾਰ ਰਿਹਾ ਹੈ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਲਲਕਾਰ ਰਿਹਾ, ਪੰਜਾਬ ਛੱਡ ਕੇ ਭੱਜੋ। ਔਰ ਇਹੀ ਕੇਜਰੀਵਾਲ ਬਿਕਰਮ ਮਜੀਠੀਆ ਦੇ ਪੈਰਾਂ ਥੱਲੇ ਬੈਠ ਗਿਆ ਸੀ ਵੀ ਮੈਨੂੰ ਮਾਫ ਕਰ ਦੇ, ਮਾਫੀਨਾਮਾ ਦਿੱਤਾ। ਅੱਜ ਪੰਜਾਬ ਦੇ ਅੰਦਰ ਜੋ ਡਰੱਗ ਦੀ ਸਥਿਤੀ ਹੈ ਔਰ ਜਿਵੇਂ ਡਰੱਗ ਲੋਕ, ਪੁਲਿਸ ਜਾਂ ਪ੍ਰਸ਼ਾਸਨ ਡਰੱਗ ਮਾਫੀਏ ਨੂੰ ਕਾਬੂ ਕਰਨ ਦੇ ਲਈ ਉਹਨਾਂ ਦੇ ਮਕਾਨ ਢਾਹ ਰਿਹਾ। ਅੱਜ ਲਗਾਤਾਰ ਤੁਸੀਂ ਰੋਜ਼ ਕਿਤੇ ਨਾ ਕਿਤੇ ਦੇਖਦੇ ਹੋ, ਖਾਕੀ ਵਰਦੀਧਾਰੀ ਭੇਡਾਂ ਰੋਜ਼ ਕਿਤੇ ਨਾ ਕਿਤੇ ਚਿੱਟੇ ਦੇ ਰੂਪ 'ਚ, ਨਸ਼ੇ ਦੇ ਰੂਪ ਦੇ ਵਿੱਚ ਵੱਡੀ ਖੇਪ ਦੇ ਨਾਲ ਫੜੀਆਂ ਜਾ ਰਹੀਆਂ ਨੇ, ਜਿਸ ਦੀ ਉਦਾਹਰਨ ਬੀਬੀ ਅਮਨਦੀਪ ਕੌਰ ਹੈ ਔਰ ਉਹਦੇ ਜਿਹੜੇ ਆਕਾ ਨੇ IPS, IAS ਨੇ। ਔਰ ਇੱਥੇ ਤੱਕ ਜਿਹੜਾ ਕੇਜਰੀਵਾਲ ਔਰ ਭਗਵੰਤ ਮਾਨ ਨੇ ਰੌਲਾ ਪਾਉਂਦਾ ਵੀ ਇਸ ਪੰਜਾਬ ਦੇ ਵਿੱਚੋਂ ਅਸੀਂ ਨਸ਼ਾ ਖਤਮ ਕਰ ਦਿਆਂਗੇ, ਉਹ ਬੀਬੀ ਨੂੰ ਸ਼ੈਲਟਰ ਦੇਣ ਵਾਲਾ IPS Ludhiana zone ਦਾ ਇੰਚਾਰਜ ਲਗਾਤਾ। ਤਾਂ ਪੰਜਾਬ ਦੇ ਅੰਦਰ ਇਸ ਗੱਲ ਤੋਂ ਸਿੱਧ ਹੁੰਦੀ ਹੈ, ਸਰਕਾਰ ਕੋਈ ਆ ਜਾਵੇ, ਪਾਲਿਸੀ ਪੰਜਾਬ ਦੇ ਲੋਕਾਂ ਨੂੰ ਡਰੱਗ ਦੇ ਕੇ ਮਾਰਨਾ, ਔਰ ਸਭ ਤੋਂ ਵੱਡਾ ਰੋਲ ਇਹਦੇ ਵਿੱਚ ਪੰਜਾਬ ਪੁਲਿਸ ਅਦਾ ਕਰ ਰਹੀ ਹੈ। ਮੈਂ ਪੰਜਾਬ ਪੁਲਿਸ ਨੂੰ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ, ਤੁਸੀਂ ਪੰਜਾਬ ਦੇ ਜੰਪਲ ਹੋ, ਪੰਜਾਬੀ ਹੋ, ਇਹ ਤੁਸੀਂ ਪੰਜਾਬ ਦੀ ਨਸਲਕੁਸ਼ੀ ਕਰਦੇ ਹੋ। 84 ਤੋਂ 92 95 ਤੱਕ ਪੰਜਾਬ ਪੁਲਿਸ ਨੇ ਪੰਜਾਬ ਦੇ ਨੌਜਵਾਨਾਂ ਦਾ ਘਾਣ ਕੀਤਾ, ਉਹ ਵੀ ਤੁਹਾਡੇ ਭੈਣ ਭਰਾ, ਤਾਏ, ਚਾਚੇ, ਮਾਮੇ ਸੀ। ਹੁਣ ਵੀ ਤੁਸੀਂ ਥੋੜ੍ਹੀਆਂ ਬਹੁਤੀਆਂ ਜ਼ਮੀਰਾਂ ਜਗਾ ਲਓ, ਫੋਕੀਆਂ ਟੌਰਾਂ ਦੀ ਖਾਤਰ, ਛੋਟੇ ਛੋਟੇ ਅਹੁਦਿਆਂ ਦੀ ਖਾਤਰ, ਚੰਦ ਟੁਕੜਿਆਂ ਦੀ ਖਾਤਰ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਨੂੰ ਖਤਮ ਨਾ ਕਰੋ, ਪੰਜਾਬ ਦੀ ਜਵਾਨੀ ਨੂੰ ਖਤਮ ਨਾ ਕਰੋ। ਬਹੁਤ ਧੰਨਵਾਦ।